ਅਗਰ ਤੁਹਾਨੂੰ ਕੋਈ ਕਹਿੰਦਾ ਕਿ Agnus castus homeopathic medicine ਖਾ ਲਓ, ਤੁਹਾਡੀ ਮਰਦਾਨਾ ਕਮਜ਼ੋਰੀ ਦਾ ਹੱਲ ਹੋ ਜਾਊਗਾ, ਇਰੈਕਟਾਈਲ ਡਿਸਫੰਕਸ਼ਨ ਦਾ ਹੱਲ ਹੋ ਜਾਊਗਾ। ਅਗਰ ਤੁਹਾਨੂੰ ਕੋਈ ਕਹਿੰਦਾ ਕਿ Caladium ਮੈਡੀਸਿਨ ਤੁਸੀਂ ਖਾ ਲਓ, ਤੁਹਾਡੀ ਮਰਦਾਨਾ ਕਮਜ਼ੋਰੀ ਦਾ ਹੱਲ ਹੋ ਜਾਊਗਾ। ਅਗਰ ਤੁਹਾਨੂੰ ਇਹ ਕਹਿੰਦਾ ਕਿ ਸਟੈਫਿਸਗੇਰੀਆ ਮੈਡੀਸਿਨ ਖਾ ਲਓ, ਤੁਹਾਡੀ ਮਰਦਾਨਾ ਕਮਜ਼ੋਰੀ ਦਾ ਹੱਲ ਹੋ ਜਾਊਗਾ। ਅਗਰ ਤੁਹਾਨੂੰ ਇਹ ਕੋਈ ਕਹਿੰਦਾ ਕਿ Selenium ਮੈਡੀਸਿਨ ਖਾ ਲਓ, ਤੁਹਾਡੀ ਮਰਦਾਨਾ ਕਮਜ਼ੋਰੀ ਦਾ ਹੱਲ ਹੋ ਜਾਊਗਾ, ਤਾਂ ਐਦਾਂ ਦੀਆਂ ਵੀਡੀਓਜ਼ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਨਾ। ਕੋਈ ਵੀ ਮੈਡੀਸਿਨ ਇਹਨਾਂ ਵਿੱਚੋਂ ਜਾਂ ਆਹ ਸਾਰੀਆਂ ਜਿੰਨੀਆਂ ਵੀ ਮੈਡੀਸਿਨਸ ਪਈਆਂ, ਇਹ ਸੈਕਸੁਅਲ ਕਮਜ਼ੋਰੀ ਲਈ ਹੈਗੀਆਂ, ਪਰ ਇਹਨਾਂ ਦੇ ਵਿੱਚੋਂ ਕੋਈ ਇੱਕ ਡਿਸਾਈਡ ਕਰਨੀ ਹੁੰਦੀ ਹੈ ਸਿੰਪਟਮ ਦੇ ਬੇਸਿਸ ਤੇ। ਹੋਮਿਓਪੈਥੀ ਜਿਹੜੀ ਮੈਡੀਸਿਨਸ ਹੁੰਦੀ ਹੈ, ਸਿੰਪਟਮ ਦੇ ਬੇਸਿਸ ਤੇ ਕੰਮ ਕਰਦੀ ਹੈ, ਲਾਈਕ ਕਿਉਰ ਲਾਈਕ ਦੇ ਸਿਧਾਂਤ ਤੇ ਕੰਮ ਕਰਦੀ ਹੈ। ਇਸ ਦਾ ਮਤਲਬ ਇਹ ਹੈਗਾ ਕਿ ਜਿਹੜੀ ਵੀ ਮੈਡੀਸਿਨ ਆਪਾਂ ਲੈ ਰਹੇ ਹਾਂ, ਉਹਦੇ ਕੁਝ ਸਿੰਪਟਮਸ ਹੁੰਦੇ ਆ। ਉਹ ਸੇਮ ਸਿੰਪਟਮ ਅਗਰ ਜਿਹੜਾ ਬੰਦਾ ਉਸ ਨੂੰ ਲੈ ਰਿਹਾ ਉਹਦੇ ਵਿੱਚ ਹੋਣ, ਤਾਂ ਹੀ ਉਹ ਦਵਾਈ ਕੰਮ ਕਰੂਗੀ। ਹੁਣ ਮੈਂ ਐਗਜ਼ਾਮਪਲ ਲੈ ਲੈਣਾ Agnus ਕਾਸਟਸ ਮੈਡੀਸਿਨ ਦੀ। ਇਹਦੇ ਜਿਹੜੇ ਸਿੰਪਟਮ ਹੈਗੇ ਆ ਕਿ ਤਣਾਅ ਜਿਹੜਾ ਹੈਗਾ, ਇਰੈਕਟਾਈਲ ਡਿਸਫੰਕਸ਼ਨ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਤਣਾਅ ਬਿਲਕੁਲ ਵੀ ਨਹੀਂ ਹੁੰਦਾ। ਨਾਲ ਨਾਲ ਉਸ ਬੰਦੇ ਨੂੰ ਡਿਪਰੈਸ਼ਨ, ਸਟ੍ਰੈਸ ਦੀ ਸਮੱਸਿਆ ਰਹਿੰਦੀ ਹੈ, ਸੈਕਸ ਆਪਣਾ ਸੁਸਾਈਡਲ ਥੋਟਸ ਹੁੰਦੇ ਆ ਔਰ ਲੋ ਲਿਬਿਡੋ ਦੀ ਸਮੱਸਿਆ, ਯਾਨੀ ਕਿ ਸੰਭੋਗ ਕਰਨ ਤੇ ਦਿਲ ਬਿਲਕੁਲ ਵੀ ਨਹੀਂ ਕਰਦਾ, ਪਤਾਲੂਆਂ ਦੇ ਵਿੱਚ ਠੰਡਕ ਮਹਿਸੂਸ ਹੁੰਦੀ ਹੈ ਔਰ ਠੰਡੇ ਠੰਡੇ ਲੱਗਦੇ ਆ। ਔਰ ਇਹ ਸਿੰਪਟਮ ਅਗਰ ਹੋਣ ਔਰ ਤੁਸੀਂ ਇਹ ਮੈਡੀਸਿਨ ਲੈਂਦੇ ਹੋ, ਤਾਂ ਹੀ ਇਹ ਦਵਾਈ ਕੰਮ ਕਰੂਗੀ। ਅਗਰ ਤੁਹਾਡੇ 'ਚ ਇਹ ਸਿੰਪਟਮ ਨਹੀਂ ਹੈਗਾ, ਤੁਸੀਂ ਇਸ ਨੂੰ ਇਸ ਦਵਾਈ ਨੂੰ ਇਦਾਂ ਹੀ ਵਰਤੀ ਜਾਓਗੇ, ਤਾਂ ਇਹ ਜਿਹੜੇ ਸਿੰਪਟਮ ਹੈਗੇ ਆ ਤੁਹਾਡੇ ਦੇ ਵਿੱਚ ਆ ਸਕਦੇ ਆ। ਯਾਨੀ ਕਿ ਪਹਿਲਾਂ ਤੁਹਾਨੂੰ ਲੋ ਲਿਬਿਡੋ ਦੀ ਸਮੱਸਿਆ ਨਹੀਂ ਹੈਗੀ ਸੀ, ਅਗਰ ਤੁਸੀਂ ਐਦਾਂ ਹੀ ਕਿਸੇ ਨੂੰ ਦੇਖ ਕੇ ਮੈਡੀਸਿਨ ਖਾਈ ਜਾਓਗੇ, ਤਾਂ ਇਸ ਮੈਡੀਸਿਨ ਦੇ ਜਿਹੜੇ ਸਿੰਪਟਮ ਹੈਗੇ ਉਹ ਤੁਹਾਡੇ ਵਿੱਚ ਆ ਜਾਣਗੇ, ਯਾਨੀ ਕਿ ਉਹ ਸਮੱਸਿਆ ਤੁਹਾਨੂੰ ਹੋ ਜਾਊਗੀ। ਸੇਮ ਹਰ ਇੱਕ ਹੋਮਿਓਪੈਥਿਕ ਮੈਡੀਸਿਨ ਦੇ ਨਾਲ ਇਦਾਂ ਹੁੰਦਾ ਹੈ। ਇਸ ਦੀ ਵੀਡੀਓ ਤਾਂ ਮੈਂ ਪਾਈ ਹੋਈ ਹੈ Caladium ਦੀ। ਕਿਸੇ ਨੇ ਕਿਹਾ ਸੀ ਕਿ Caladium ਮੈਡੀਸਿਨ ਖਾਓ, ਤੁਹਾਡੀ ਮਰਦਾਨਾ ਕਮਜ਼ੋਰੀ ਦਾ ਹੱਲ ਹੋ ਜਾਊਗਾ, ਬਿਨਾਂ ਕੋਈ ਸਿੰਪਟਮ ਦੱਸੇ, ਕੁਝ ਦੱਸੇ, ਔਰ ਕਈਆਂ ਨੇ ਉਹਨੂੰ ਵਰਤਿਆ ਹੈ ਔਰ ਸਾਈਡ ਇਫੈਕਟ ਮਿਲਿਆ। ਰਿਪੋਰਟ ਮੈਨੂੰ ਵੀ ਕਈਆਂ ਨੇ ਕੀਤਾ ਹੈ, ਕਈ ਜਿਹੜੇ ਹੋਮਿਓਪੈਥਿਕ ਡਾਕਟਰ ਹੈਗੇ ਆ ਜਿਹੜੇ ਪ੍ਰੈਕਟਿਸ ਕਰਦੇ, ਉਹਨਾਂ ਨੂੰ ਵੀ ਕਈਆਂ ਨੇ ਰਿਪੋਰਟ ਕੀਤਾ ਹੈ। ਸੋ ਫੋਕੇਵਾ ਕਿਸੇ ਦੇ ਮਗਰ ਲੱਗ ਕੇ ਹੋਮਿਓਪੈਥਿਕ ਮੈਡੀਸਿਨ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਹਾਂ, ਜਿਹੜੇ ਮਦਰ ਟਿੰਚਰਸ ਹੁੰਦੇ ਆ, ਜਿਹੜੇ ਕਿਉ ਦੀ ਫਾਰਮ ਦੇ ਵਿੱਚ ਹੁੰਦੇ ਆ, ਜਿਵੇਂ ਕਿ ਡਾਮਿਆਨਾ ਕਿਉ ਹੋ ਗਿਆ, ਜਿੰਸਨ ਕਿਉ ਹੋ ਗਿਆ, ਅਸ਼ਵਗੰਧਾ ਕਿਉ ਹੋ ਗਿਆ, ਉਹ ਆਪਾਂ ਵਰਤ ਸਕਦੇ ਆ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। ਪਰ ਜਦੋਂ ਡਾਇਲੂਸ਼ਨ ਦੀ ਗੱਲ ਆਉਂਦੀ ਹੈ, ਜਿਹੜੀ ਤੀਹ ਪੋਟੈਂਸੀ ਹੋ ਗਈ, ਦੋ ਸੌ ਪੋਟੈਂਸੀ ਹੋ ਗਈ, ਇੱਕ ਐਮ ਹੋ ਗਈ, ਐਦਾਂ ਦੀ ਦਵਾਈਆਂ ਨੂੰ ਸੈਲਫ ਮੈਡੀਕੇਸ਼ਨ ਨਹੀਂ ਕਰਨਾ ਚਾਹੀਦਾ। ਮੈਂ ਜਦੋਂ ਖੁਦ ਕੇਸ ਟੇਕਿੰਗ ਕਰਦਾ ਤਾਂ ਛਪੰਜਾ ਸਵਾਲ ਹੁੰਦੇ ਆ। ਛਪੰਜਾ ਸਵਾਲਾਂ ਦੇ ਜਵਾਬ ਲੈਣ ਤੋਂ ਬਾਅਦ ਇਹਨਾਂ ਸਾਰੀਆਂ ਦਵਾਈਆਂ ਦੇ ਵਿੱਚੋਂ ਕੋਈ ਇੱਕ ਮੈਡੀਸਿਨ ਡਿਸਾਈਡ ਹੁੰਦੀ ਹੈ। ਔਰ ਇਹ ਤਾਂ ਜਿਹੜੀਆਂ ਮੇਨ ਮੇਨ ਮੈਡੀਸਿਨ ਹੈਗੀਆਂ, ਮੈਂ ਉਹੀ ਰੱਖੀਆਂ ਹੋਈਆਂ, ਪਿੱਛੇ ਹੋਰ ਵੀ ਮੈਡੀਸਿਨ ਹੈਗੀਆਂ। ਬਹੁਤ ਥੋੜੇ ਕੇਸਿਸ ਹੁੰਦੇ ਆ, ਪੰਜ ਸੱਤ ਪਰਸੈਂਟ, ਜਿੱਥੋਂ ਉਹਨਾਂ ਦੇ ਵਿੱਚੋਂ ਵੀ ਦਵਾਈ ਡਿਸਾਈਡ ਕਰਨੀ ਪੈ ਜਾਂਦੀ। ਸੋ ਮੁੱਖ ਦੀ ਗੱਲ ਇਹ ਹੈਗੀ ਹੈ ਕਿ ਸੈਲਫ ਮੈਡੀਕੇਸ਼ਨ ਹੋਮਿਓਪੈਥੀ ਦੇ ਵਿੱਚ ਨਹੀਂ ਕਰਨੀ ਚਾਹੀਦੀ, ਅਗਰ ਤੁਸੀਂ ਕਿਸੇ ਕ੍ਰੋਨਿਕ ਡਿਜ਼ੀਜ਼ ਲਈ ਮੈਡੀਸਿਨ ਲੈ ਰਹੇ ਹੋ ਤਾਂ। ਵੀਡੀਓ ਨੂੰ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਉਣੀ ਹੈ ਜਿਹੜੇ ਐਦਾਂ ਦੀ ਵੀਡੀਓਜ਼ ਦੇਖ ਕੇ ਖੁਦ ਤੋਂ ਮੈਡੀਸਿਨ ਖਾਂਦੇ ਆ। ਔਰ ਸੋ ਐਦਾਂ ਦੀ ਵੀਡੀਓਜ਼ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।